ਪ੍ਰਣਾਮ ਕੀਤੀ ਮਹਾਰਾਜ ਜੀ ਨੂੰ। ਤੇ ਮਹਾਰਾਜ ਜੀ ਬਾਹਰ ਤੋਂ ਖੜੇ ਵੀ ਕਹਿੰਦੇ ਹੈ, ਬੀਬੀ ਬੱਲੇ ਬੱਲੇ, ਤੇਰਾ ਘਰ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਤੋਂ ਬਿਲਕੁਲ ਸੱਚ ਨਿਕਲ ਗਿਆ ਕਿ ਮਹਾਰਾਜ ਜੀ, ਇਹ ਘਰ ਸਾਡਾ ਨਹੀਂ ਹੈ, ਜੱਟਾਂ ਦਾ ਘਰ ਹੈ ਤੇ ਸਾਨੂੰ ਤਾਂ ਉਹਨਾਂ ਨੇ ਇਮਾਨਦਾਰ ਕਰਕੇ ਇੱਥੇ ਰੱਖਿਆ ਹੋਇਆ। ਲੈ ਕਹਿੰਦੇ, ਇਹ ਘਰ ਤੇਰਾ ਹੀ ਹੈ, ਜਦੋਂ ਮਰਜ਼ੀ ਆਪਣਾ ਮੰਨ ਲੈ। ਉੱਥੋਂ ਅੱਗੇ ਆਏ ਸਾਡਾ ਬੜਾ ਕਾਕਾ, ਉਹਨੇ ਪਹਿਲੇ ਮਹਾਰਾਜ ਜੀ ਦਰਸ਼ਨ ਨਹੀਂ ਸੀ ਕੀਤੇ, ਬਾਕੀਆਂ ਤੇ ਦੋਨਾਂ ਨੇ ਕੀਤੇ ਹੋਏ ਸੀ, ਅਸੀਂ ਵੀ ਦੋਨਾਂ ਨੇ। ਤੇ ਮਹਾਰਾਜ ਜੀ ਉਹ ਬੜੇ ਕਾਕੇ ਦੇ ਪਾਸ ਖੜ ਗਏ ਤੇ ਉਹਦੇ ਮੱਥੇ ਵੱਲ ਕਾਫੀ ਦੇਰ ਦੇਖਦੇ ਰਹੇ। ਉਹ ਤੋਂ ਬਾਅਦ ਘੁੱਟ ਕੇ ਮਹਾਰਾਜ ਜੀ, ਮਤਲਬ ਇਦਾਂ ਕੋਈ ਮਾਂ ਧੀ ਵੀ ਨਹੀਂ ਮਿਲਦੀ ਜਿਸ ਤਰ੍ਹਾਂ ਉਸ ਮਤਲਬ ਬੜੇ ਕਾਕੇ ਨੂੰ ਮਹਾਰਾਜ ਜੀ ਮਿਲੇ ਔਰ ਕਿਹਾ, ਬੱਲੇ ਬੱਲੇ ਦੋਸਤਾ, ਬੜੀ ਦੇਰ ਬਾਅਦ ਇਕੱਠੇ ਹੋਏ ਆ। ਉਸ ਗੱਲ ਦਾ ਪੁੱਛਣ ਦਾ ਸਾਨੂੰ ਕੋਈ ਟਾਈਮ ਹੀ ਨਹੀਂ।